ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਕਾਫੀ ਦਿਨਾਂ ਬਾਅਦ ਮੀਂਹ ਪਿਆ, ਤੁਹਾਨੂੰ ਵੀ ਦਿਖਾਉਂਦੇ ਹਾਂ ਜਿਹੜੇ ਕਣਕਾਂ ਲਈ ਵਧੀਆ ਵਾ।
ਆਵੇ ਪੈਣ ਡਿਆ, ਕਾਫੀ ਦਿਨਾਂ ਬਾਅਦ ਪਿਆ ਵਾ। ਜਿਹੜੇ ਪਹਿਲਾਂ ਜੀਰੀ ਦੀ ਵਢਾਈ ਤੋਂ ਪਹਿਲਾਂ ਪਏ, ਨਾਲ ਨਾਲ ਹੀ ਜਿਹੜੇ ਥੋੜ੍ਹੇ ਦਿਨ ਵੱਢਣ ਤੋਂ ਉਹੀ ਪਏ ਬਾਅਦ ਵਿੱਚ। ਹੁਣ ਪਿਆ ਸਾਡੇ ਏਰੀਏ 'ਚ, ਬਾਕੀਆਂ ਦਾ ਪਤਾ ਨਹੀਂ ਵੀਰੇ ਬਾਅਦ 'ਚ ਪਿਆ ਕਿ ਨਹੀਂ ਪਿਆ। ਹੈਂ, ਆਹ ਬਰਸੀਨ ਆ, ਕਣਕਾਂ ਲਈ ਵਧੀਆ ਵਾ। ਚੱਲ ਜਿਨ੍ਹਾਂ ਨੂੰ ਦੋਹਰੇ ਪਾਣੀ ਲੱਗਣ ਵਾਲਾ, ਜਿਹੜੀਆਂ ਪਹਿਲੀਆਂ ਬਿਜਾਈਆਂ ਕੀਤੀਆਂ ਹੋਈਆਂ ਲੇਟ ਨੂੰ, ਤਾਂ ਚੱਲ ਵੀ ਉਹਨਾਂ ਨੂੰ ਵੀ ਹੁਣ ਲੱਗਿਆ ਹੀ ਹੋਇਆ। ਤੇ ਜਿਹੜੀਆਂ ਲੇਟ ਬਿਜਾਈਆਂ ਉਹਨਾਂ ਨੂੰ ਤਾਂ ਚਲੋ ਲੇਟ ਲੱਗਿਆ ਹੋਇਆ ਪਾਣੀ ਆ। ਤੇ ਜਿੱਦਾਂ ਹੁਣ ਆਹ ਦੇਖੋ, ਪਾਣੀ ਦੇ ਨਾਲ ਇੰਨੀ ਸੋਹਣੀ ਐਂ ਵਧੀਆ ਖੜ੍ਹੀ, ਦੋ ਵਾਰੀ ਰੇਹ ਵੀ ਪੈ ਗਿਆ ਇਹਨੂੰ। ਹੁਣ ਆਹ ਇੱਕ ਦੋ ਦਿਨ ਬਾਅਦ ਜਿੱਦਾਂ ਥੋੜ੍ਹਾ ਜਿਹਾ ਥਾਂ ਏ ਆਠਰਦਾ ਜਿਹਾ ਤਾਂ ਮੀਂਹ ਦਾ, ਫਿਰ ਸੁੱਕੂਗਾ ਥੋੜ੍ਹਾ ਜਿਹਾ, ਤਾਂ ਫਿਰ ਇਹਨੂੰ ਉਹ ਵੀ ਪਾਵਾਂਗੇ, ਤੀਆ ਰੇਹ ਵੀ ਪਾ ਦਾਂਗੇ ਹੁਣ। ਅੱਜ ਚਲੋ ਪਰ ਸ਼ੁਕਰ ਆ ਪਰਮਾਤਮਾ ਦਾ, ਬਾਰਿਸ਼ ਹੋਈ ਆ। ਇੱਕ ਬਾਈ ਜੀ ਠੰਡ ਬਹੁਤ ਆ, ਥੋੜ੍ਹਾ ਧਿਆਨ ਨਾਲ, ਹੈ ਨਾ, ਕਿਉਂਕਿ ਠੰਡ ਹੈ ਵੀ ਆ। ਅੱਜ ਆ ਦੇਖ ਲੱਗ ਮਹਿਸੂਸ ਹੋਈ, ਨਹੀਂ ਤਾਂ ਦਿਨੇ ਧੁੱਪ ਲੱਗ ਜਾਂਦੀ ਸੀ। ਇਸ ਕਰਕੇ ਬੱਚੇ ਹੋ ਗਏ, ਬਜ਼ੁਰਗ ਹੋ ਗਏ, ਉਹਨਾਂ ਨੂੰ ਵੀਰੇ ਕੱਪੜੇ ਪਾ ਕੇ ਅੰਦਰ ਹੀ ਰੱਖੋ, ਕਿਉਂਕਿ ਠੰਡ 'ਚ ਨਾ ਆਓ, ਕਿਉਂਕਿ ਠੰਡ 'ਚ ਪਤਾ ਬਜ਼ੁਰਗ ਤੇ ਬੱਚੇ ਨੂੰ ਲੱਗ ਜੇ ਬਾਅਦ ਫਿਰ ਔਖਾ ਹੁੰਦਾ, ਹੈ ਨਾ। ਸੋ ਆਪ ਵੀ ਪੂਰੇ ਕੱਪੜੇ ਪਾ ਕੇ ਨਿਕਲੋ ਤੇ ਠੰਡ 'ਚ ਤਦ ਨਿਕਲੋ ਜੇ ਤੁਹਾਨੂੰ ਕੰਮ ਕੋਈ ਜ਼ਰੂਰੀ ਆ, ਉੱਦਾਂ ਨਹੀਂ ਤਾਂ ਆਪਦੇ ਘਰੇ ਰਹੋ। ਹੈਂ, ਇੱਕ ਹੋਰ, ਹਾਂ, ਇੱਕ ਬਾਈ ਜਿਹੜੇ ਸਭਾ 'ਤੇ ਜਾਂਦੇ ਆ, ਕੋਈ ਰੇਸਾਂ ਰੂਸਾਂ ਨਾ ਲਾਇਆ ਕਰੋ, ਹੁੱਲੜਬਾਜ਼ੀ ਨਾ ਕਰਿਆ ਕਰੋ। ਆਪਾਂ ਫਿਰ ਐਵੇਂ ਬੁਰੇ ਲੱਗੀਦਾ। ਹੁਣ ਕਈ ਉਹ ਇੰਸਟਾ 'ਤੇ ਜਾਂ ਕਿਸੇ 'ਤੇ ਵੀਡੀਓ ਦੇਖੀ ਨੇ, ਰੀਲਾਂ ਦੇਖੀ ਜਾਂ, ਉਹ ਐਂ ਹੁੰਦਾ ਯਾਰ ਤੁਸੀਂ ਸਭਾ 'ਤੇ ਜਾ ਰਹੇ ਹੋ ਕਿ ਉੱਥੇ ਤੁਸੀਂ ਰੇਸਾਂ ਲਾਉਣ ਜਾਂਦੇ ਹੋ? ਤੁਸੀਂ ਉਹਨਾਂ ਦੀ ਸ਼ੋਕ ਸਭਾ 'ਚ ਜਾਂਦੇ ਹੋ ਕਿ ਯਾਰ ਐਂ ਥੋੜ੍ਹੀ ਹੈ। ਗੁਰੂਆਂ ਨੇ ਸਾਰੇ ਸਾਡੇ ਲਈ ਇੰਨਾ ਕੁਛ ਕੀਤਾ, ਫਿਰ ਵੀ ਅਸੀਂ ਕੰਮ ਉਲਟੇ ਹੀ ਕਰਨੇ ਹੁੰਦੇ ਹੈਂ। ਇਹ ਗਲਤ ਆ ਗੱਲ। ਰੇਸ ਲਾਉਣੀ ਆ, ਇਹਦੇ ਨਾਲ ਆਪਦੀ ਜਾਨ ਨੂੰ ਵੀ ਖਤਰੇ 'ਚ ਪਾਉਂਦੇ ਆ ਤੇ ਦੂਜਿਆਂ ਦੀ ਵੀ, ਹੈ ਨਾ। ਸੋ ਥੋੜ੍ਹਾ ਧਿਆਨ ਨਾਲ ਵੀਰੇ। ਹੋਰ ਜਿਹੜੇ ਵੀਰਾਂ ਨੇ ਰੇਹਾਂ ਨਹੀਂ ਪਾਈਆਂ, ਪਾ ਦਿਓ ਕਣਕਾਂ ਨੂੰ, ਹੈ ਨਾ। ਤੇ ਆਹ ਦੇਖੋ ਛਿੱਟੇ ਡਿੱਗਦੇ ਉੱਤੇ, ਆਹ ਦੇਖੋ ਇੱਥੋਂ, ਆਹ ਦੇ ਇਹਦੇ ਉੱਤੇ ਡਿੱਗਦੇ ਆ। ਆਹ ਦੇ ਬਾਰਿਸ਼ ਅੱਜ ਹੋਣ ਡਈ ਆ, ਕਾਫੀ ਦਿਨਾਂ ਬਾਅਦ ਹੀ ਹੋਈ ਆ। ਹੈਂ ਵੀਰੇ, ਜਮੀ ਜੁਮੀ ਤਾਂ ਨਹੀਂ ਹੈਗੀ ਇਹਦੇ ਵਿੱਚ? ਆਵੇ ਜਮੀ ਤੇ ਨਹੀਂ ਹੈਗੀ ਇੰਨੀ ਕੁ, ਕਿਉਂਕਿ ਪੈਂਡੀ ਦੀ ਸਪਰੇਅ ਕਰਤੀ ਸੀ ਨਾ, ਜਮੀ ਵਾਲਾ ਘੱਟ ਹੀ ਆ। ਐਰਕਾ ਸਾਰੀਆਂ ਹੀ ਕਣਕਾਂ ਵਧੀਆ ਵਾ, ਪਰ ਇਹ ਆ ਕਿ ਜਿਵੇਂ ਹੁਣ ਲੇਟ ਬਿਜਾਈ ਹੋਈ ਆ, ਉਹ ਪਹਿਲਾਂ ਉਹ ਹੋਇਆ ਸੀ, ਕੀ ਕਹਿੰਦੇ ਉਹਨੂੰ, ਪੈਲੀਆਂ ਸੁੱਕੀਆਂ ਨਹੀਂ ਸੀ, ਖੇਤ ਸੁੱਕੇ ਨਹੀਂ ਸੀ, ਉਹਦਾ ਕਰਕੇ ਝਾੜ 'ਤੇ ਤਾਂ ਫਰਕ ਪੈ ਵੀ ਸਕਦਾ, ਕਹਿ ਨਹੀਂ ਸਕਦੇ, ਅਗਾੜੀ ਪਰਮਾਤਮਾ ਦੇ ਰੰਗ ਆ, ਹੈਂ। ਇਹ ਵੀਰੇ ਆਪਣੀ 826 ਆ। ਆਪਾਂ ਦੋ ਹੀ ਵਰਾਇਟੀਆਂ ਲਾਈਆਂ ਵਾ ਅਤੇ ਤੀਜੀ ਲਾਈ ਸੀ ਉਹ ਥੋੜ੍ਹਾ ਕੁ ਥਾਂ ਬਾਈ ਜੀ, ਉਹ ਉੱਗੀ ਬੜੀ ਬਿਰਲੀ, ਲਿਆ ਕੇ ਨਵੀਂ ਲਾਈ ਸੀ 371। ਆਹ 26 ਆ, ਉਹ ਪਰਲੀ ਸਾਈਡ 22 ਆ, ਉਹ ਉੱਧਰ ਵੀ 22 ਆ ਅਤੇ ਨਡਾਲੇ ਵਾਲੀ ਸਾਈਡ ਵੀ 22 ਆ। ਜਿਹੜੀ ਵੀਰੇ 371 ਆ, ਉਹ ਬਿਰਲੀ ਬਿਰਲੀ ਉੱਗੀ ਵਿੱਚ, ਫੇਰ ਉਹਦੇ ਵਿੱਚ ਲਿਆ ਕੇ ਛੱਟਾ ਦਿੱਤਾ ਦੋਹਰੇ ਉੱਪਰ ਪਾਣੀ ਲਾ ਕੇ, ਤੁਹਾਨੂੰ ਉਹ ਵੀ ਦਿਖਾਉਂਦੇ ਆ। ਆਵੇ ਹਵਾ ਕਿਵੇਂ ਚੱਲ ਰਹੀ ਆ, ਤੁਹਾਨੂੰ ਕਣੀਆਂ ਦੀ ਆਵਾਜ਼ ਵੀ ਸੁਣਦੀ ਹੋਣੀ। ਹਵਾ ਵੀ ਦੇਖੋ ਕਿਵੇਂ ਆ ਰਹੀ ਫੁਰ ਫੁਰ। ਅੱਜ ਮਹਿਸੂਸ ਹੁੰਦਾ ਠੰਡ ਹੈਗੀ ਆ, ਨਹੀਂ ਤਾਂ ਉੱਦਾਂ ਤਾਂ ਨਹੀਂ ਮਹਿਸੂਸ ਹੋਇਆ, ਠੰਡ ਲੱਗੀ ਨਹੀਂ ਹੈਂ। ਆਵੇ ਇੰਨੀ ਬਾਰਿਸ਼ ਹੋਈ, ਪਾਣੀ ਖੜ੍ਹ ਗਿਆ ਰੋਡ 'ਤੇ। ਆਵੇ ਆਹ ਵਾ ਬਾਈ 371। ਇਹ ਏਡੀ ਭੈੜੀ ਸਾਲੀ ਕਣਕ ਆ, ਇਹ ਦੇਖ ਲਓ ਬਿਰਲੀ ਬਿਰਲੀ। ਹੁਣ ਇਹਦੇ 'ਚ ਛਿੱਟਾ ਦਿੱਤਾ ਸੀ ਦੋਹਰੇ, ਹੈਂ। ਉਹ ਦੇਖਿਓ ਜਿਹੜੇ ਤੁਹਾਨੂੰ ਉਹ ਨਿੱਕੀ ਨਿੱਕੀ ਕਣਕ ਜਿਹੀ ਜਿਹੜੀ ਦਿਖਦੀ ਉੱਗੀ ਦੁਬਾਰਾ, ਉਹ ਦੇਖੋ ਜਿੱਥੇ ਪਾਣੀ ਦਾ ਰੋੜ ਜਿਹਾ ਉਹ। ਇਹ ਬਾਈ ਦੋਹਰੇ ਛਿੱਟਾ ਦਿੱਤਾ ਆ। ਇਹ ਪਹਿਲਾਂ ਤਾਂ ਬਾਹਲੀ ਬਿਰਲੀ ਜਿਹੀ ਸੀ, ਹੁਣ ਦੋਹਰੇ ਹੋਈ ਆ, ਦੋਹਰੇ ਛਿੱਟਾ ਦਿੱਤਾ ਇਹਦੇ ਵਿੱਚ ਕਣਕ ਲਿਆਣ ਕੇ। ਫੇਰ ਪਹਿਲਾਂ ਪਾਣੀ ਲਾ ਕੇ ਨਾ, ਹੈ ਛੋਟੀ ਛੋਟੀ ਸੀ, ਅਤੇ ਫਿਰ ਉਹਦੇ ਬਾਅਦ ਛਿੱਟਾ ਦਿੱਤਾ। ਪਤਾ ਨਹੀਂ ਵੀਰੇ, ਵੇਖ ਲਓ ਨਵੇਂ ਬੀਜ 'ਚ ਹੀ ਇਹ ਕੀ ਪ੍ਰੋਬਲਮ ਆਈ, ਨਵਾਂ ਲਿਆ ਕੇ ਬੀਜਿਆ ਸੀ। ਇਹ ਹੈਗਾ ਆਪਣਾ 4 ਕਨਾਲਾਂ ਥਾਂ ਸੀ ਅਤੇ ਇਹ 40 ਕਿੱਲੋ ਦੇ ਹਿਸਾਬ ਨਾਲ ਮੰਨ ਲਓ ਕਿੱਲੇ ਦਾ ਹੀ ਪਾਇਆ ਬੀਜ ਅਤੇ 20 ਕਿੱਲੋ ਇਹਦੇ 'ਚ ਲਿਆ ਕੇ ਪਾਇਆ। ਆਹ ਦੋਹਰੇ ਛੱਟਾ ਦਿੱਤਾ ਜਿਹਾ ਜਿਹੜੀ ਕਣਕ ਉੱਗੀ ਆ। ਫੇਰ ਲਿਆਣ ਕੇ 20 ਕਿੱਲੋ ਦੁਬਾਰਾ ਲਿਆਂਦਾ, ਫੇਰ ਛਿੱਟਾ ਦਿੱਤਾ ਇਹਦੇ 'ਚ। ਅਤੇ ਦੂਜੀਆਂ ਬਾਈ ਜਿਹੜੀਆਂ ਸੀ ਉਹ ਬੜੀਆਂ ਵਧੀਆ ਉੱਗੀਆਂ, ਜਿਹੜੀਆਂ ਘਰ ਦੀ ਰੱਖੀ ਸੀ 222 ਅਤੇ 826। ਆਹ ਦੇਖ ਲਓ, ਆਹ ਕੈ ਸੋਹਣੀ 222 ਉੱਗੀ ਆ, ਉਹ ਤੈਨੂੰ ਪਿੱਛੇ ਉਹ ਪਰੇ ਜਿਹੜੀ ਸੀ ਉਹ 826, ਉਹ ਵੀ ਬੜੀ ਸੋਹਣੀ ਉੱਗੀ। ਘਰ ਦੇ ਬੀਆਂ ਵਾਲੀ ਕਣਕ ਵੀਰੇ ਬਹੁਤ ਸੋਹਣੀ ਉੱਗੀ ਆ, ਦੇਖ ਲਾ। ਕੋਈ ਇਹਦੇ 'ਚ ਦੋਹਰੇ ਚੋਹਰੇ ਛਿੱਟਾ ਨਹੀਂ ਮਾਰਿਆ। ਪਤਾ ਨਹੀਂ ਇਹ ਕੀ ਭੈਣੀ ਜਾਵੇ ਚੱਕਰ ਪਿਆ ਸਾਲਾ ਦੋਵੇਂ ਨਵੀਂ ਬੀਜ 'ਚ ਹੋਇਆ ਐਵੇਂ, ਪਹਿਲੀ ਵਾਰ ਹੀ ਹੋਇਆ ਆਪਣੀ ਲਾਈਫ 'ਚ ਤਾਂ, ਹੈਂ। ਅਤੇ ਤੇ ਉੱਦਾਂ ਵਧੀਆ ਖੜ੍ਹੀ ਆ। ਇੱਥੇ ਵੀ ਦੋਹਰੇ ਪਾਣੀ ਪੈ ਗਿਆ ਸੀ, ਬਰਸੀਨ ਭਰਿਆ ਸੀ ਤੇ ਦੋਹਰੇ ਪੈ ਗਿਆ ਹੈਂ। ਤੇ ਹੁਣ ਇਹਦੇ ਵੈਸੇ ਬਾਈ ਜੀ ਮੈਣਾ ਕਿਤੇ ਕਿਤੇ ਹੈਗਾ ਵਾ, ਉੱਦਾਂ ਲੋੜ ਤਾਂ ਨਹੀਂ ਵੈਸੇ, ਸਪਰੇਅ ਕਰ ਦਾਂਗੇ, ਇੱਕ ਸਪਰੇਅ ਮੈਣੇ ਦੀ ਕਰਾਂਗੇ, ਬਾਕੀ ਤਾਂ ਬਸ ਮੈਂ ਉਹਦੀ ਕੀ ਕਹਿੰਦੇ ਜਮੀ ਦੀ ਲੋੜ ਨਹੀਂ, ਗੁੱਲੀ ਡੰਡਿਆ ਤਾਂ ਹੈ ਨਹੀਂ ਇਹਦੇ 'ਚ। ਤੇ ਬਾਕੀ ਉੱਦਾਂ ਬਾਬੇ ਦੀ ਮਿਹਰ ਨਾਲ ਸਾਰੀਆਂ ਕਣਕਾਂ ਵਧੀਆ। ਜਿਹੜੀਆਂ ਆਪਣੀਆਂ ਉੱਧਰ ਨਡਾਲਾ ਸਾਈਡ ਆ, ਉਹਨਾਂ ਨੂੰ ਵੀ ਦੋਹਰੇ ਪਾਣੀ ਲੱਗਣ ਵਾਲਾ ਹੋ ਗਿਆ। ਚੱਲ ਬਾਰਿਸ਼ ਹੋ ਗਈ ਵਧੀਆ, ਇਹਦੇ ਨਾਲ ਪੈ ਜੇ ਵਾਹਵਾ ਤਾਂ ਉਹ ਵੀ ਸਰ ਜੂਗਾ। ਤੇ ਉਹਨੂੰ ਵੀ ਦੁਬਾਰੇ ਪਾ ਦੇਣਾ ਅੱਜ ਇੱਕ ਦੋ ਦਿਨ 'ਚ। ਤੇ ਵੈਸੇ ਤੇ ਕਿਉਂਕਿ ਮਹੀਨਾ ਫਿਰ ਇੱਕ ਹੀ ਰਹਿ ਗਿਆ, ਫਰਵਰੀ ਦੀ ਤਾਂ 15 ਤੋਂ ਛਿੱਟੇ ਸਟਾਰਟ ਹੋ ਜਾਂਦੇ ਹੈ ਨਾ। ਆਹ ਤਾਂ ਮਹੀਨਾ ਲੰਘ ਗਿਆ ਵੀਰੇ ਹੈ ਨਾ, ਤੇ ਇਸ ਤੋਂ ਬਾਅਦ ਆ ਕਿਉਂਕਿ ਤੁਸੀਂ ਹਿਸਾਬ ਲਾ ਲਓ ਫਿਰ ਤਾਂ ਫਰਵਰੀ ਦੇ 15 ਤੋਂ ਬਾਅਦ ਛਿੱਟੇ ਚੱਲ ਨਿਕਲਣੇ ਸ਼ੁਰੂ ਹੋ ਜਾਂਦੇ ਹੈ ਨਾ, ਕੋਈ ਕੋਈ ਸਿੱਟਾ ਨਿਕਲਦਾ ਤੇ ਉਹਦੇ ਬਾਅਦ ਹੈ ਨਾ। ਹੁਣ ਤਾਂ ਫਿਰ ਇੱਕ ਮਹੀਨਾ ਹੀ ਆ। ਹੁਣ ਇਹਦੀ ਥੋੜ੍ਹੇ ਕੋਈ ਵੀ ਕਣਕ ਕਿਸੇ ਦੀ ਲੇਟ ਬਿਜਾਈ ਆ, 10 ਦਿਨ ਦੇ ਵਿੱਚ ਵਿੱਚ, 10-15 ਦਿਨ 'ਚ ਰੇਹ ਮੁਕਾ ਲਓ, ਕਿਉਂਕਿ ਲੇਟ ਅੱਗੇ ਹੀ ਲੇਟ ਹੋਇਆ ਪਿਆ ਕੰਮ ਹੈ ਨਾ। ਤੇ ਆਹ ਦੇਖੋ ਸੁਪਰ ਸੀਡਰ ਵਾਲੀ ਵੀ ਤੁਹਾਨੂੰ ਦਿਖਾਉਂਦੇ, ਥੋੜ੍ਹੀ ਜਿਹੀ ਉੱਗੀ ਹੋਈ ਨਹੀਂ। ਆਹ ਦੇਖ ਲਓ, ਪਾਣੀ ਲਾ ਕੇ ਭਰੀ ਵੀ ਸੀ ਤੇ ਸੁਪਰ ਸੀਡਰ ਨਾਲ ਬੀਜੀ, ਫਿਰ ਵੀ ਨਹੀਂ ਨਿਕਲੀ। ਆਹ ਹੁਣ ਦੋਹਰੇ ਇਹਨਾਂ ਨੇ ਛਿੱਟਾ ਦੇ ਕੇ ਗਏ ਉੱਥੇ ਲਿਆ ਕੇ ਦਾਣੇ, ਆਵੇ ਐ ਹੁਣ ਨਿਕਲੂਗੀ। ਤੇ ਇੱਦਾਂ ਦੀ ਆ, ਉੱਥੋਂ ਇੰਨਾ ਥਾਂ ਸੁੱਕਿਆ ਹੀ ਆ, ਨਿਕਲਿਆ ਹੀ ਨਹੀਂ, ਸੁੱਕਾ ਜਿੱਦਾਂ ਪਿਆ ਹੁੰਦਾ ਨਾ ਖਾਲੀ, ਜਿੱਦਾਂ ਪਤਾ ਨਹੀਂ ਰਾਉਂਡ ਅਪ ਮਾਰ ਕੇ ਰੜਾ ਕੀਤਾ ਹੁੰਦਾ, ਇੱਦਾਂ ਦਾ ਵਾ। ਆਹ ਹੁਣ ਲੇਟ ਆ, ਇਹਨੂੰ ਰੇਹ ਲੇਟ ਪੈਣੀ, ਇੱਦਾਂ ਤਾਂ ਝਾੜ 'ਤੇ ਤਾਂ ਬਾਈ ਜੀ ਫਰਕ ਪਊਗਾ ਹੀ, ਇਹ ਗੱਲ ਹੈ ਡੈਫੀਨੇਟ। ਜਿੰਨੀ ਲੇਟ, ਇਹ ਤਾਂ ਉਹ ਕਣਕਾਂ ਹੋ ਗਈਆਂ ਜਿਹੜੀਆਂ ਮਟਰਾਂ ਵਾਲੀਆਂ ਹੁੰਦੀਆਂ ਜਾਂ ਕੋਈ ਗੰਨੇ ਦੀ ਕਟਾਈ ਕਰਕੇ ਬੀਜੀਆਂ ਹੁੰਦੀਆਂ ਇਸ ਖੇਤਾਂ 'ਚ, ਗੰਨੇ ਦੀ ਕਟਾਈ ਤੋਂ ਬਾਅਦ ਆ ਬੀਜਦੇ ਆਪਾਂ, ਉਹ ਹਿਸਾਬ ਹੋ ਗਿਆ। ਇਹ ਤਾਂ ਫਿਰ ਝਾੜ ਤੇ ਉਹੋ ਜਿਹੇ ਦੇਣਗੀਆਂ ਹੈ ਨਾ, ਇਹ ਤਾਂ ਨਹੀਂ ਪੂਰਾ ਪ੍ਰੋਪਰ ਦਿੰਦੀਆਂ। ਹੁਣ ਆਹ ਵਾ, ਇਹਨੇ ਵੀ ਝਾੜ 'ਚ ਤਾਂ ਫਰਕ ਪਾਊਗੀ। ਆ 371 ਇਹ ਲੇਟ ਬਿਜਾਈ ਆ ਹੈ ਨਾ। ਤੇ ਜਿਹੜੀਆਂ ਮੰਨ ਲਓ ਹੁਣ ਇਹ ਵੀ ਹੈ, ਜਿੰਨੀਆਂ ਵੀ ਲੇਟ ਆ ਝਾੜ ਤਾਂ ਉਹ ਤਾਂ ਉਹ ਹੋ ਗਿਆ ਜਿੱਦਾਂ ਕਿਸੇ ਨੇ ਗੰਨਾ ਸਿੱਟ ਕੇ ਜਾਂ ਆਲੂਆਂ ਵਾਲੀ 'ਚ ਬੀਜੀਆਂ ਜਾਂ ਮਟਰਾਂ ਵਾਲੀ 'ਚ, ਉਹ ਸਿਸਟਮ ਹੋ ਗਿਆ ਨਾ, ਫਰਕ ਤਾਂ ਪਊਗਾ ਹੈ ਨਾ। ਉੱਦਾਂ ਤਾਂ ਚਲੋ ਬਾਬੇ ਦੀ ਮਿਹਰ ਨਾਲ ਸਾਰੀਆਂ ਠੀਕ ਹੀ ਆ, ਪਰ ਫਰਕ ਤਾਂ ਪਊਗਾ। ਜਿੱਦਾਂ ਮਟਰਾਂ ਵਾਲੀ ਦਾ ਝਾੜ ਉੱਦਾਂ ਦੇਣਗੀਆਂ ਇਹ, ਦੂਜੀਆਂ ਵਾਂਗੂ ਨਹੀਂ ਦਿੰਦੀਆਂ ਜਿਹੜੀਆਂ ਪਹਿਲਾਂ ਬੀਜੀਆਂ ਹੁੰਦੀਆਂ।
ਤੇ ਹੁਣ ਆਪਾਂ ਕਹਿ ਦਈਏ ਕਿ ਜੇ ਪੂਰਾ ਝਾੜ ਉਹਨਾਂ ਵਾਂਗੂ ਦੇ ਦੇ, ਜਿਹੜੀ ਪਹਿਲਾਂ ਦੀਆਂ ਬਿਜਾਈਆਂ ਹੋਈਆਂ ਉਹਦੇ ਵਾਲਾ ਸਿਸਟਮ ਥੋੜ੍ਹੀ ਇਹਨਾਂ ਨੇ ਆਹ ਜਿਹੜੀ ਜਿਵੇਂ ਕਣਕਾਂ ਇਹਨਾਂ ਦੇਣਗੀਆਂ, ਇਹਨਾਂ 'ਚ ਤਾਂ ਫਰਕ ਪਊਗਾ ਹੀ ਪਊਗਾ, 100% ਪਊਗਾ। ਤੇ ਇਹਦੇ ਵਿੱਚ ਤਾਂ ਪੈਣਾ ਹੀ ਪੈਣਾ। ਦੂਜੀਆਂ ਦਾ ਤਾਂ ਚਲੋ ਖੈਰ ਵਧੀਆ ਦੇਊਗੀਆਂ ਝਾੜ, ਅਗਾੜੀ ਪਰਮਾਤਮਾ ਦੇ ਹੱਥ ਵੱਸ ਆ, ਸਾਰਿਆਂ ਨੂੰ ਵਧੀਆ ਦੇਵੇ ਝਾੜ, ਸਾਰੇ ਮਿਹਨਤ ਦਾ ਮੁੱਲ ਮੋੜੇ। ਇਹਦੇ 'ਚ ਵੀ ਜਮੀ ਜੁਮੀ ਤਾਂ ਹੈ ਨਹੀਂ ਪੈਂਡੀ ਦੀ ਸਪਰੇਅ ਇਹਨੂੰ ਵੀ ਕਰਤੀ। ਜਿਹੜੀ ਬੀਜ ਕੇ ਉਸੇ ਵੇਲੇ ਸਪਰੇਅ ਕਰ ਦੇਣੀ, ਉਹਦਾ ਫਾਇਦਾ ਤਾਂ ਹੈਗਾ, ਬੈਨੀਫਿਟ ਤਾਂ ਹੈਗਾ, ਹੈਂ, ਨੁਕਸਾਨ ਤਾਂ ਕੋਈ ਨਹੀਂ ਵੀਰੇ। ਤੇ ਸੋ that
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਜਿਹੜੇ ਵੀਰ ਚੈਨਲ ਤੇ ਆਏ, ਜਰੂਰ ਸਬਸਕ੍ਰਾਈਬ ਕਰਿਓ। ਤੁਹਾਡਾ ਵਲੌਗ ਵੇਖਣ ਦੇ ਬਹੁਤ ਬਹੁਤ ਧੰਨਵਾਦ।